ਮੇਰਾ ਨਾਮ ਬਲਦੇਵ ਸਿੰਘ ਜੇ, ਪਿੰਡ ਰੱਤੜ ਛੱਤੜ ਦੇ ਵਿੱਚ ਖੜੇ ਆ। ਗੁਰੂ ਘਰ ਦਾ ਇਹ ਜਿਹੜਾ ਗ੍ਰੰਥੀ ਆ, ਉਹਦੇ ਘਰ ਖੜੇ ਆ ਤੇ ਦੇ 4:30 ਵਜੇ ਦੇ ਕਰੀਬ ਇਹ ਪਾਣੀ ਆਇਆ। ਬਾਬਾ ਜੀ ਚਲ ਗਏ ਨੇ ਗੁਰਦੁਆਰਾ ਸਾਹਿਬ। ਜਦੋਂ ਗੁਰਦੁਆਰਾ ਸਾਹਿਬ ਗਏ ਆ ਤੇ ਅਸੀਂ ਇਸੋਂ ਆਖਿਆ, ਬਾਬਾ ਜੀ ਅਨਾਊਂਸਮੈਂਟ ਕਰ ਦਿਓ ਵੀ ਉੱਤੋਂ ਦੀ ਪਾਣੀ ਵਗਣ ਡਿਆ। ਬਾਬਾ ਜੀ ਉਧਰ ਚਲ ਗਏ ਨੇ। ਬਾਬਾ ਜੀ ਵਿਚਾਰੇ ਉਧਰ ਚਲ ਗਏ। ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਨਹੀਂ ਸੀ, ਉਹਨਾਂ ਦੇ ਘਰ ਦੇ ਸੀਗੇ। ਤੇ ਇਹ ਜਦੋਂ ਉੱਥੇ ਗੁਰਦੁਆਰਾ ਸਾਹਿਬ ਗਏ ਨੇ, ਇਹਨਾਂ ਦੇ ਮਗਰੋਂ ਯਕਦਮ ਹੀ ਪਾਣੀ ਆਇਆ। ਘਰ ਦੀ ਸਾਰੀ ਬਰਬਾਦੀ, ਸਮਾਨ ਸਿਲੰਡਰਾਂ ਤੱਕ, ਇਹਨਾਂ ਦੀਆਂ ਕੜਛੀਆਂ, ਜੋ ਚੀਜ਼ ਚਮਚੇ ਤੋਂ ਲੈ ਕੇ ਰੁੜ ਗਿਆ। ਕੋਈ ਨਹੀਂ, ਕੋਈ ਚੀਜ਼ ਨਹੀਂ। ਸੰਸਥਾ ਆਉਂਦੀਆਂ ਨੇ, ਉਹ ਭਰੋਸਾ ਦੇ ਕੇ ਚਲ ਜਾਂਦੀਆਂ ਨੇ। ਤੇ ਇਹਨਾਂ ਦਾ ਵੇਖ ਲਓ ਵੀ ਸਾਰਾ ਬਿਸਤਰੇ, ਕੋਈ ਚੀਜ਼ ਨਹੀਂ ਰਹੀ ਜਿਹੜੀ ਇਹਨਾਂ ਦੇ ਘਰ 'ਚ ਹੈਗੀ ਇਸ ਟਾਈਮ, ਸਭ ਰੁੜ ਗਈਆਂ ਨੇ। ਤੇ ਇਸ ਟਾਈਮ ਅਸੀਂ ਇਹੋ ਹੀ ਕਹਿੰਦੇ ਆ ਵੀ ਬਾਬਾ ਜੀ ਦੀ ਮਦਦ ਕੀਤੀ ਜਾਵੇ ਵੀ ਗੁਰੂ ਘਰ ਦਾ ਵਜ਼ੀਰਾ।
ਤੁਸੀਂ ਦਾ ਪਾੜ ਕਹਿੰਦੇ ਪਾਟਾ ਤਾਂ ਹੋਇਆ।
ਤੁਸੀਂ ਦਾ ਸਾਰਾ ਪੰਜ ਜਗ੍ਹਾ ਤੋਂ ਪਾੜ ਪੈ ਗਿਆ। ਸਭ ਤੋਂ ਪਹਿਲਾਂ ਬਾਬਾ ਜੀ ਦੇ ਘਰ ਤੋਂ ਹੀ ਪਾੜ ਪਿਆ ਆ, ਬਾਅਦ ਵਿੱਚ ਪਏ ਨੇ ਦੂਜੇ ਪਾੜ। ਪਹਿਲਾਂ ਬਾਬਾ ਜੀ ਦੇ ਘਰ ਦੇ ਸਾਹਮਣੇ ਹੀ ਇਹ ਪਾੜ ਪਿਆ। ਜਦੋਂ ਪਾੜ ਪਿਆ ਤੇ ਬਾਬਾ ਜੀ ਦਾ ਸਾਰਾ ਘਰ ਹੀ ਲੈ ਗਿਆ ਰੋੜ ਕੇ ਤੇ ਪੰਜ ਚਾਰ ਜਗ੍ਹਾ ਤੋਂ ਪਾੜ ਪਿਆ। ਅਸੀਂ ਤੇ ਇਹੋ ਹੀ ਆਨੇ ਆ ਵੀ ਬਾਬਾ ਜੀ ਦਾ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਵੀ ਇਹਦਾ ਘਰ ਬਣ ਸਕੇ ਤੇ ਇਹ ਦੁਬਾਰੇ ਫੇਰ ਆਪਣਾ ਗੁਰੂ ਘਰ ਦੀ ਸੇਵਾ ਕਰਨ। ਤੇ ਅਸੀਂ ਤੇ ਇਹੀ ਗੱਲ ਆਨੇ ਆ ਵੀ ਜ਼ਿਆਦਾ ਤੋਂ ਜ਼ਿਆਦਾ ਇਹਦੀ ਮਦਦ ਕੀਤੀ ਜਾਵੇ। ਆਉਂਦੀਆਂ ਸੰਸਥਾ ਭਰੋਸਾ ਦੇ ਕੇ ਚਲ ਜਾਂਦੀਆਂ, ਅਜੇ ਤੱਕ ਤੇ ਇਹੋ ਹੀ ਭਰੋਸਾ ਹੀ ਭਰੋਸੇ ਸਿਰ ਤੇ ਹੀ ਆ। ਤੇ ਇੱਕ ਬਾਬਾ ਜੀ ਅੰਗਹੀਣ ਨੇ, ਜਿਹਨਾਂ ਕੋਲ ਤੁਰਿਆ ਵੀ ਨਹੀਂ ਜਾਂਦਾ ਤੇ ਵਿਚਾਰੇ ਇੱਕ ਲੱਤ ਤੇ ਹੀ ਹੱਥ ਪਾ ਕੇ ਤੁਰਦੇ ਨੇ, ਖੜਾ ਨਹੀਂ ਜ਼ਿਆਦਾ ਚਿਰ ਹੋ ਸਕਦੇ ਬਾਬਾ ਜੀ। ਤੇ ਇਹਨਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਆ। ਅਸੀਂ ਤੇ ਇਹੋ ਹੀ ਵੀ ਰਿਕਵੈਸਟ ਕਰਦੇ ਹਾਂ ਸਰਕਾਰਾਂ ਅੱਗੇ, ਕਈ ਸੰਸਥਾ ਅੱਗੇ ਵੀ ਜਿਹੜਾ ਇਹਦਾ ਬਾਬਾ ਜੀ ਦਾ ਘਰ ਬਣਾ ਕੇ ਦਿੱਤਾ ਜਾਵੇ। ਇੰਨਾ ਹੀ ਬਹੁਤ ਅਸੀਂ ਧੰਨਵਾਦ ਕਰਾਂਗੇ ਵੀ ਸਰਕਾਰਾਂ ਦਾ, ਸੰਸਥਾ ਦਾ, ਵੀ ਇਹਨਾਂ ਦਾ ਘਰ ਬਣਾ ਕੇ ਦਿੱਤਾ ਜਾਵੇ ਤੇ ਦੁਬਾਰ ਤੋਂ ਫੇਰ ਵਿਚਾਰੇ ਬਾਬਾ ਜੀ ਆਪਣੀ ਸੇਵਾ ਦੇ ਵਿੱਚ ਲੱਗ ਜਾਣ।
ਮੇਰਾ ਨਾਮ ਸੁਖਦੇਵ ਸਿੰਘ ਆ। ਮੈਂ ਗੁਰਦੁਆਰਾ ਸਾਹਿਬ ਗ੍ਰੰਥੀ ਆ, ਸੇਵਾ ਕਰਦਾ ਵਾਂ ਆਪਣੇ ਗੁਰਦੁਆਰਾ ਸਾਹਿਬ ਪਿੰਡ ਜੀ, ਨਗਰ ਜੀ।
ਜੀ।
ਹਾਂਜੀ।
ਕੀ ਨੁਕਸਾਨ ਹੋਇਆ?
ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਤੁਹਾਡੇ ਸਾਹਮਣੇ ਸਾਰਾ ਰੁੜ ਰੜ ਗਿਆ, ਭਿੱਜ ਪੁੱਜ ਗਿਆ ਸਭ ਕੁਝ ਹੀ। ਤੇ ਇਹ ਵੀ ਕੰਧਾਂ ਪਾੜ ਗਈਆਂ ਇਹਨਾਂ ਦੀਆਂ, ਥੱਲਿਓਂ ਬਹਿ ਗਈਆਂ ਨੀਆਂ, ਥੱਲੇ ਤਰੇੜਾਂ ਪੈ ਗਈਆਂ ਇੱਦਾਂ।
ਤੇ ਦੂਜਾ ਅਸੀਂ ਹੁਣ ਕਿਸੇ ਦੇ ਘਰ ਰਹਿਣ ਡੇ ਆ, ਆਪਣੇ ਸਾਡੇ ਚਾਚੇ ਦਾ ਘਰ ਇੱਧਰ ਲਾਗੇ, ਉੱਧਰ ਰਹਿਣ ਡੇ ਆ। ਉੱਥੇ ਹੀ ਦੂਜਾ ਉਹਨਾਂ ਵੱਲੋਂ ਹੀ ਸਾਰਾ ਰੋਟੀ ਪਾਣੀ ਚੱਲਣ ਡਿਆ ਹਜੇ ਤੇ। ਹਾਂਜੀ, ਘਰ ਢੱਠ ਗਿਆ ਸਾਰਾ, ਤੁਹਾਡੇ ਸਾਹਮਣੇ ਸਮਾਨ ਵੀ ਰੁੜ ਰੜ ਗਿਆ, ਕੋਈ ਭਿੱਜ ਗਿਆ, ਇੱਦਾਂ ਹੀ ਸਾਰਾ ਖਰਾਬ ਹੋ ਗਿਆ।
ਤੇ ਘਰ ਢੱਠ ਗਿਆ? ਤੇ ਕੋਈ ਸੰਸਥਾ ਕੋ ਮਦਦ ਕਰਨ ਆਈ ਕੋਈ ਸਰਕਾਰ?
ਹਾਂਜੀ, ਸੰਸਥਾ ਵੱਲੋਂ ਆਉਂਦੇ ਤਾਂ ਸਹੀ, ਪਰ ਹਜੇ ਇਸ ਤਰ੍ਹਾਂ ਹੀ ਉਹ ਕਰਕੇ ਸਰਵਾ ਚੱਲ ਜਾਂਦੇ ਨੇ। ਹਾਂਜੀ।
ਕੋਈ ਮਦਦ ਨਹੀਂ ਕੀਤੀ ਲੱਗੇ?
ਨਹੀਂ ਨਹੀਂ, ਹਜੇ ਮਦਦ ਨਹੀਂ, ਇਸ ਤਰ੍ਹਾਂ ਹੀ ਸਰਵਾ ਹੁੰਦੇ ਨੇ ਕਰਨ, ਫਿਰ ਚੱਲ ਜਾਂਦੇ ਨੇ। ਪਰ ਇਹ ਮਦਦ ਵੀ ਕਰੀ, ਉਹ ਤੋਂ ਤਾਂ ਬੱਦਲ ਹੀ ਨਹੀਂ ਹਟਣ ਡਿਆ, ਕੀ ਹੈ।
ਕਿਸੇ ਸੰਸਥਾ ਵੱਲੋਂ ਕਿਹਾ ਗਿਆ ਤੁਹਾਡਾ ਘਰ ਬਣਾ ਕੇ ਦੇਵਾਂਗੇ?
ਹਾਂਜੀ,
ਕਿਸੇ ਸੰਸਥਾ ਵੱਲੋਂ ਸੇਵਾ ਕੀਤੀ, ਤੁਹਾਡਾ ਘਰ ਬਣਾ ਕੇ ਦੇਵਾਂਗੇ?
ਆਉਂਦੇ ਤਾਂ ਸਾਰੇ ਨੇ, ਕਹਿੰਦੇ ਇਹੋ ਗੱਲ ਹੀ ਨੇ ਵੀ ਬਣਾਵਾਂਗੇ, ਪਰ ਹੁਣ ਬਾਰਿਸ਼ ਬੁਰਸ਼ ਵੀ ਹਟੇ ਤੇ ਫੇਰ ਹੀ ਆ।
ਹੂੰ।
ਆਹ ਚੱਕਰ ਹੈ।